ਸਾਡੇ ਗੁਰੂ ਮਹਾਰਾਜ ਨੇ ਸਾਨੂੰ ਮਰਿਆਦਾ ਤੇ ਚੱਲਣ ਦੀ ਸਿੱਖਿਆ ਦਿੱਤੀ ਹੈ, ਹਦਾਇਤ ਕੀਤੀ ਹੈ, ਮਰਜ਼ੀ ਨਹੀਂ ਕਰਨੀ। ਅੱਗ ਹੈ ਚੁੱਲ੍ਹੇ ਵਿੱਚ ਬਲਦੀ ਹੈ, ਭੋਜਨ ਤਿਆਰ ਹੁੰਦਾ, ਜੇ ਖੁਰਲੀ ਲੱਗ ਜਾਏ ਤਾਂ ਸਾੜ ਦਿੰਦੀ ਬਹੁਤ ਕੁਛ। ਇਸ ਤਰ੍ਹਾਂ ਪਾਣੀ ਹੈ ਨਦੀਆਂ ਦੇ ਵਿੱਚ ਵਿੱਚ ਰਹੇ ਬੜਾ ਫਾਇਦਾ ਦਿੰਦਾ, ਤੇ ਜੇ ਸਿੱਧਾ ਹੀ ਚੱਲ ਪਏ ਤਾਂ ਪਿੰਡ ਰੋੜ ਕੇ ਲੈ ਜਾਓ। ਇਸੇ ਤਰ੍ਹਾਂ ਸਾਡੇ ਗੁਰੂ ਨਾਨਕ ਜੀ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਤੱਕ ਸਾਨੂੰ ਮਰਿਆਦਾ 'ਚ ਬੱਧਾ ਹੈ, ਮਰਜ਼ੀ ਨਹੀਂ ਕਰਨੀ। ਛੋਟੀਆਂ ਛੋਟੀਆਂ ਗੱਲਾਂ ਤੋਂ ਲੈ ਕੇ ਵੱਡੀਆਂ ਤੱਕ ਮਰਿਆਦਾ ਵਿੱਚ ਲਿਖ ਦਿੱਤੀ ਹੈ ਕਿ ਐ ਸਿੱਖਾ, ਜਦੋਂ ਮੱਥਾ ਟੇਕਣਾ ਹੈ ਗੁਰੂ ਗ੍ਰੰਥ ਸਾਹਿਬ ਨੂੰ ਤੇ ਹੱਥਾਂ ਦੀਆਂ ਹਥੇਲੀਆਂ ਥੱਲੇ ਨੂੰ ਰੱਖਣੀਆਂ ਨੇ, ਉੱਤੇ ਨੂੰ ਨਹੀਂ। ਜਦੋਂ ਪ੍ਰਸ਼ਾਦ ਲੈਣਾ ਹੈ ਉਦੋਂ ਉੱਤੇ ਨੂੰ, ਜਦੋਂ ਖਲੋਣਾ ਹੈ ਉਦੋਂ ਹੱਥ ਜੋੜ ਕੇ ਕਿੜੀ ਕਿੜੀ ਨਹੀਂ। ਜਦੋਂ ਪਰਕਰਮਾ ਕਰਨੀ ਹੈ ਗੁਰੂ ਗ੍ਰੰਥ ਸਾਹਿਬ ਵੱਲ ਸੱਜਾ ਹੱਥ ਰੱਖਣਾ। ਜਿਵੇਂ ਆਪਾਂ ਹੁਣ ਬੈਠੇ ਆਪਣੇ ਸੱਜੇ ਹੱਥ ਨੇ ਮਹਾਰਾਜ। ਸੰਸਾਰ ਵਿੱਚ ਵਿਆਹ ਹੁੰਦੇ ਨੇ ਬੱਚਿਆਂ ਦੇ, ਉਦੋਂ ਵੀ ਗੁਰੂ ਗ੍ਰੰਥ ਸਾਹਿਬ ਨੂੰ ਸੱਜੇ ਹੱਥ ਰੱਖਿਆ ਜਾਂਦਾ, ਸਤਿਕਾਰ ਵਜੋਂ ਮਹਾਰਾਜ ਹੈ ਭਾਈ ਗੁਰੂ ਨਾਨਕ ਸਰੂਪ। ਗੁਰੂ ਅੰਗਦ ਸਾਹਿਬ ਜੀ ਤੁਰੇ ਜਾ ਰਹੇ ਨੇ ਤੇ ਸੱਜੇ ਹੱਥ ਨਾਲ ਨਾਲ ਗੁਰੂ ਅਮਰਦਾਸ ਜੀ ਜਾ ਰਹੇ ਨੇ। ਉਦੋਂ ਗੁਰੂ ਤੀਸਰੇ ਮਹਾਰਾਜ ਸਨ। ਗੁਰੂ ਜੀ ਕੰਮ ਦੱਸ ਰਹੇ ਨੇ, ਪੁਰਖਾ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ, ਪੁਰਖਾ ਇਸ ਤਰ੍ਹਾਂ ਕਰਾਉਣਾ ਹੈ। ਲਹਿਣਾ ਜੀ ਕਹਿੰਦੇ ਠੀਕ ਹੈ। ਗੁਰੂ ਨਾਨਕ ਜੀ ਤੋਂ ਬਾਅਦ ਗੁਰੂ ਅੰਗਦ ਸਾਹਿਬ, ਤੇ ਗੁਰੂ ਅੰਗਦ ਸਾਹਿਬ ਕੰਮ ਦੱਸ ਰਹੇ ਨੇ ਤੀਸਰੇ ਮਹਾਰਾਜ ਨੂੰ, ਗੁਰੂ ਅਮਰਦਾਸ ਜੀ। ਉਦੋਂ ਗੁਰੂ ਅੰਗਦ ਸਾਹਿਬ ਜੀ ਗੁਰੂ ਸਨ। ਸੱਜੇ ਹੱਥ ਦੂਸਰੇ ਮਹਾਰਾਜ ਆ ਰਹੇ ਨੇ, ਤੀਸਰੇ ਮਹਾਰਾਜ ਖੱਬੇ ਹੱਥ। ਸੋ ਕੰਮ ਦੱਸਦਿਆਂ ਦੱਸਦਿਆਂ ਥੋੜ੍ਹਾ ਜਿਹਾ ਗੁਰੂ ਅਮਰਦਾਸ ਜੀ ਦਾ ਹੱਥ ਅੱਗੇ ਵੱਧ ਗਿਆ ਗੁਰੂ ਜੀ ਨਾਲੋਂ। ਉਸੇ ਵੇਲੇ ਗਲ 'ਚ ਪਾ ਲਈ, ਉਹਨੂੰ ਬੰਨ੍ਹ ਕੇ ਨਾ ਕੱਪੜਾ ਗਲ 'ਚ। ਬਾਅਦ ਵਿੱਚ ਬਾਂਹ ਖੋਲ੍ਹੀ ਜਦੋਂ ਗੁਰਗੱਦੀ ਦੇ ਵਾਰਸ ਹੋਏ, ਉਹ ਵੀ ਕਹਿਣ ਤੇ ਗੁਰੂ ਅੰਗਦ ਸਾਹਿਬ ਕਹਿੰਦੇ, ਪੁਰਖਾ ਹੁਣ ਖੋਲ੍ਹ ਲੈ, ਇਹ ਗੁਰੂ ਤੋਂ ਅੱਗੇ ਕਿਉਂ ਲੰਘ ਗਏ, ਹੱਥ ਅੱਗੇ ਕਿਉਂ ਚਲਾ ਗਿਆ? ਕਿੰਨੀਆਂ ਮਿਹਨਤਾਂ, ਕਿੰਨੀਆਂ ਕਮਾਈਆਂ, ਕਿਸ ਤਰ੍ਹਾਂ ਬਚਨ ਕਮਾਏ, ਐਵੇਂ ਤਾਂ ਨਹੀਂ ਇੰਨੇ ਇੰਨੇ ਵੱਡੇ। ਸਤਿਗੁਰ ਬਚਨ ਕਮਾਏ ਜਿਨ ਜੀਤੇ ਪੰਚ ਪੁਕਾਰ। ਇਸ ਤਰੀਕੇ ਸਿਰ ਮੈਂ ਦਿੱਲੀ ਦੀਵਾਨ ਸੀ ਜਗਦੀਸ਼ ਸਿੰਘ ਜੀ ਚੜ੍ਹਾਈ ਕਰ ਗਏ ਨਹਿਰੂ ਨਗਰ ਵਾਲੇ, ਥੋੜ੍ਹੇ ਸਾਲ ਹੋ ਗਏ।
ਉੱਥੇ ਇੱਕ ਆਇਆ ਲਾਲ ਬੱਤੀ ਵਾਲਾ। ਜਦੋਂ ਭੋਗ ਪਿਆ, ਉਹ ਕਹਿੰਦਾ ਜੀ ਮੈਂ ਕੋਈ ਗੱਲਬਾਤ ਕਰਨੀ ਹੈ, ਸਵਾਲ ਨੇ। ਮੈਂ ਕਿਹਾ ਭਾਈ ਮੈਂ ਤੇ ਪੜ੍ਹਿਆ ਹੀ ਨਹੀਂ ਜ਼ਿਆਦਾ, ਚਲੋ ਦੱਸੋ ਗੁਰਮਤਿ ਵਿੱਚ ਹੁਣ ਗੁਰਸਿੱਖੀ ਤੋਂ ਬਾਹਰ ਨਾ ਸਵਾਲ ਹੋਵੇ। ਨਹੀਂ, ਕਹਿੰਦਾ ਗੁਰਮਤਿ ਵਿੱਚ ਹੀ ਹੈ। ਕਹਿੰਦਾ ਮੇਰੇ 14 ਸਵਾਲ ਨੇ। ਪਹਿਲਾ ਸਵਾਲ ਇਹ ਹੈ ਕਿ ਤੁਸੀਂ ਆਉਂਦਿਆਂ ਹੀ ਗੁਰੂ ਗ੍ਰੰਥ ਸਾਹਿਬ ਦੇ ਅੱਗੋਂ ਫੋਟੋ ਕਿਉਂ ਚੁੱਕੀ? ਅਸੀਂ ਤੇ ਰੱਖਦੇ ਹਾਂ, ਜਿਹੜਾ ਕੋਈ ਚੜ੍ਹਾਈ ਕਰਦੇ ਸ਼ੀਸ਼ੇ 'ਚ ਮੜਾ ਕੇ। ਮੈਂ ਕਿਹਾ ਸੁਣੋ ਧਿਆਨ ਨਾਲ, ਕੋਈ ਲਿਖਤ ਵਿਖਾਓ ਹਿੰਦੁਸਤਾਨ ਵਿੱਚ ਕਿਸੇ ਗੁਰੂ ਸਾਹਿਬ ਦੀ ਕੋਈ ਫੋਟੋ ਰੱਖਣੀ ਚਾਹੀਦੀ? ਸਗੋਂ ਇਹ ਨਹੀਂ ਕਿ ਨਹੀਂ ਰੱਖਣੀ ਚਾਹੀਦੀ। ਦੂਸਰੀ ਗੱਲ ਇਹ, ਸਿੱਖ ਮਰਿਆ ਜਾਂ ਜਿੰਦਾ ਗੁਰੂ ਗ੍ਰੰਥ ਸਾਹਿਬ ਵੱਲ ਕੰਡ ਨਹੀਂ ਕਰਦਾ। ਮੈਂ ਕਿਹਾ ਦੇਖੋ ਇਹ ਸਰੀਰ ਵੀ ਪੰਜਾਂ ਤੱਤਾਂ ਦਾ ਤੇ ਫੋਟੋ ਵੀ ਪੰਜਾਂ ਤੱਤਾਂ ਦੀ, ਸਿਰਫ ਰੂਹ ਹੀ ਹੈ ਇਹਨਾਂ ਵਿੱਚ ਨਹੀਂ। ਕਹਿੰਦਾ ਜੀ ਮੈਂ ਤਾਂ ਚੁਕਾ ਦੂੰ ਸਾਰੀ ਦਿੱਲੀ ਦੀ। ਮੈਂ ਕਿਹਾ ਬਹੁਤ ਧੰਨਵਾਦ ਤੁਹਾਡਾ, ਗੁਰੂਆਂ ਦੀ ਨਹੀਂ ਅਸੀਂ ਚੁੱਕ ਸਕਦੇ, ਉਹ ਵੀ ਸ਼ਬਦ ਸਰੂਪ, ਉਹ ਵੀ ਸ਼ਬਦ ਸਰੂਪ, ਸ਼ਬਦ ਗੁਰੂ। ਪਰ ਸਿੱਖ ਸਾਧ ਸੰਗ ਕਿੱਡਾ ਵੀ ਵੱਡਾ ਹੋਵੇ, ਉਹ ਗੁਰੂ ਵੱਲ ਕੰਡ ਨਹੀਂ ਕਰਦਾ, ਮਰਿਆ ਜਾਂ ਜਿੰਦਾ। ਮੈਂ ਕਿਹਾ ਤੁਸੀਂ ਅੱਜ ਫੋਟੋ ਰੱਖਤੀ, ਕੱਲ੍ਹ ਮੁਰਦੇ ਦੇ ਪੈਰ ਵੀ ਕਰੋਗੇ ਗੁਰੂ ਗ੍ਰੰਥ ਸਾਹਿਬ ਵੱਲ, ਉਹਦੇ ਵਿੱਚ ਵੀ ਤੇ ਰੂਹ ਨਹੀਂ ਹੈ, ਉਹ ਵੀ ਪੰਜ ਤੱਤ ਹੈ, ਫੋਟੋ ਵੀ ਪੰਜ ਤੱਤ ਹੈ। ਕਹਿੰਦਾ ਜੀ ਗੱਲ ਬਿਲਕੁਲ ਠੀਕ। ਸਤਸੰਗ ਉਸਨੇ ਅਗਲੀ ਗੱਲ ਚਲਾਈ, ਕਹਿੰਦਾ ਇਹ ਦੱਸੋ ਜਿਹੜੇ ਭਾਂਡੇ, ਬਿਸਤਰਾ, ਮੰਜੀ ਜਾਂ ਸਾਰਾ ਕੁਛ ਉਸ ਰੂਹ ਨੂੰ ਮਿਲ ਗਿਆ ਜਿਹੜਾ ਚੜ੍ਹਾਈ ਕਰ ਗਿਆ? ਦੇਖੋ ਜੀ ਇਹ ਜਿਹਨੇ ਸਾਰਾ ਕੁਝ ਦਿੱਤਾ, ਇਹ ਜਗਦੀਸ਼ ਸਿੰਘ ਦਾ ਲੜਕਾ ਹੈ ਇੰਦਰਪਾਲ, ਤਿੰਨ ਭਾਈ। ਇਹਨੇ ਮੰਜੀ, ਬਿਸਤਰਾ, ਭਾਂਡੇ ਅਰਦਾਸ ਕੀਤੀ ਹੈ, ਇਹਨੂੰ ਤੇ ਮਿਲੇਗਾ ਨਾ ਜਿਹਨੇ ਦਾਨ ਕੀਤਾ। ਹਾਂ, ਇਹਨੂੰ ਜਦੋਂ ਇਹ ਚੜਾਊ ਕਰੇ, ਇਹਦਾ ਮੁੰਡਾ ਵੀ ਕਰ ਦੂ, ਫਿਰ ਸਾਰਿਆਂ ਨੂੰ ਪੁੰਨ ਮਿਲ ਗਿਆ ਨਾ ਇੱਕ ਇੱਕ ਮੰਜੀ ਬਿਸਤਰੇ ਦਾ। ਗੱਲ ਤਾਂ ਬਿਲਕੁਲ ਠੀਕ ਹੈ। ਫਿਰ ਕਹਿੰਦਾ ਜੀ ਮੇਰੀ ਗੱਡੀ ਤੇ ਲਾਲ ਬੱਤੀ ਹੈ। ਮੈਂ ਕਿਹਾ ਅਸੀਂ ਨਿਸ਼ਾਨ ਸਾਹਿਬ ਲਾਇਆ ਛੋਟਾ ਜਿਹਾ, ਦੱਸ ਵੱਡੀ ਕਿਹੜੀ ਹੈ ਦੋਵਾਂ ਚੋਂ, ਨਿਸ਼ਾਨ ਸਾਹਿਬ ਵੱਡਾ ਹੈ ਕਿ ਲਾਲ ਬੱਤੀ? ਇਹ ਨਿਸ਼ਾਨ ਸਾਹਿਬ ਠੀਕ ਹੈ। ਫਿਰ ਇੱਥੇ ਹੀ ਨਹੀਂ ਖਲੋਤਾ, ਕਹਿੰਦਾ ਮੇਰੀ ਪ੍ਰਧਾਨ ਮੰਤਰੀ ਨਾਲ ਗੱਲ ਹੈ। ਮੈਂ ਕਿਹਾ ਇਹਨਾਂ ਗੱਲਾਂ 'ਚ ਨਾ ਹੀ ਪਾਓ ਤੇ ਚੰਗਾ ਹੈ, ਸਾਡੀ ਗੁਰੂ ਮਹਾਰਾਜ ਨਾਲ ਹੈ, ਵੱਡਾ ਕੌਣ ਹੈ? ਕਹਿੰਦਾ ਗੁਰੂ ਮਹਾਰਾਜ। ਖੈਰ ਉਹਦੇ 14 ਸਵਾਲ ਸੀ। ਮੈਂ ਕਿਹਾ ਦੇਖੋ ਜੀ 14 ਹੀ ਮੈਂ ਕਰ ਸਕਦਾ, ਪਰ ਮੇਰੇ ਇੱਕ ਸਵਾਲ ਦਾ ਜਵਾਬ ਦੇ ਜਾਓ।
ਕਹਿੰਦਾ ਮੈਂ ਪ੍ਰਧਾਨ ਹਾਂ ਸਾਰੀ ਦਿੱਲੀ ਦਾ। ਬਹੁਤ ਅੱਛਾ, ਚੰਗੀ ਗੱਲ ਹੈ ਭਾਈ। ਅੱਛਾ, ਇਹ ਦੱਸੋ ਜਿੰਨੇ ਵੀ ਗੁਰਦੁਆਰੇ ਨੇ ਦਿੱਲੀ ਵਿੱਚ, ਕੀ ਸਿੱਖਾਂ ਕੋਲ ਪਾਣੀ ਜ਼ਿਆਦਾ ਹੈ, ਪੈਸਾ ਜ਼ਿਆਦਾ ਹੈ, ਜਗ੍ਹਾ ਜ਼ਿਆਦਾ ਹੈ, ਹਰ ਇੱਕ ਗੁਰਦੁਆਰੇ ਦੇ ਬਾਹਰ ਪਾਣੀ ਭਰਿਆ, ਇਹਦਾ ਕੀ ਮਤਲਬ? ਇਹ ਤੁਹਾਨੂੰ ਨਹੀਂ ਪਤਾ? ਮੈਂ ਕਿਹਾ ਨਹੀਂ, ਮੈਂ ਘੱਟ ਹੀ ਪੜ੍ਹਿਆ, ਮੈਨੂੰ ਪਤਾ ਹੁੰਦਾ ਤੁਹਾਨੂੰ ਪੁੱਛਦਾ ਹੀ ਨਾ, ਤੁਸੀਂ ਦੱਸੋ। ਉਹ ਕਹਿੰਦੇ ਜੀ ਇਹ ਚਰਨ ਗੰਗਾ ਹੈ, ਜਿਹੜਾ ਗੁਰੂ ਘਰ ਆਵੇ ਚਰਨ ਧੋ ਕੇ ਆਵੇ। ਮੈਂ ਕਿਹਾ ਵੀ ਤੁਸੀਂ ਜਰਾਬਾਂ ਪਾ ਕੇ ਕਿਉਂ ਆਏ, ਧੋ ਕੇ ਆਉਣਾ ਸੀ। ਕਹਿੰਦਾ ਮੈਂ ਮਾਫੀ ਮੰਗ ਲੈਣਾ। ਮੈਂ ਮੰਗ ਲੈ ਫਿਰ। ਸਾਧ ਸੰਗਤ, ਬੇਨਤੀ ਕਰਨ ਦਾ ਮਤਲਬ ਕਿ ਫੋਟੋ ਸੱਜੇ ਖੱਬੇ ਤੇ ਰੱਖੀ ਜਾ ਸਕਦੀ ਹੈ, ਪਰ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਨਹੀਂ। ਮੁਰਦੇ ਦੇ ਪੈਰ ਵੀ ਨਹੀਂ ਮਹਾਰਾਜ ਵੱਲ ਹੁੰਦੇ, ਫੋਟੋ ਦੀ ਕੰਡ ਵੀ ਨਹੀਂ ਹੁੰਦੀ ਤੇ ਸਿੱਖ ਦੀ ਵੈਸੇ ਵੀ ਨਹੀਂ ਹੁੰਦੀ। ਗੁਰੂ ਦਾ ਸਤਿਕਾਰ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮਰਿਆਦਾ ਗੁਰੂ ਕੀ ਕਾਂਸ਼ੀ ਦਮਦਮਾ ਸਾਹਿਬ ਲਿਖਾਈ ਤੇ ਲਿਖਾਰੀ ਸਨ 2 ਘੱਟ 50। ਉਹ ਲਿਖ ਰਹੇ ਨੇ, ਦਸਵੇਂ ਮਹਾਰਾਜ ਲਿਖਾ ਰਹੇ ਨੇ ਕਿ ਸਿੱਖੋ ਇਸ ਤਰ੍ਹਾਂ ਕਰਨਾ, ਇਸ ਤਰ੍ਹਾਂ ਨਹੀਂ ਕਰਨਾ। ਤੇ ਉਹ ਜਿਹੜੇ ਸਾਧ ਸੰਗਤ 48 ਗੁਰਸਿੱਖ ਨੇ ਨਾ ਲਿਖਾਰੀ, ਜੋ ਗੁਰੂ ਜੀ ਨੇ ਕਿਹਾ ਉਹਨਾਂ ਨੇ ਇੱਕੋ ਹੀ ਲਿਖਿਆ। ਇਹ ਨਹੀਂ ਵੀ ਕੋਈ ਇੱਕ ਕੁਛ ਲਿਖੀ ਜਾਂਦਾ, ਇੱਕ ਕੁਛ ਲਿਖੀ ਜਾਂਦਾ, ਐਸਾ ਕੁਛ ਨਹੀਂ ਹੈ। 48 ਨੇ ਇੱਕੋ ਹੀ ਲਿਖਿਆ ਜਿਵੇਂ ਗੁਰੂ ਜੀ ਨੇ ਕਿਹਾ। ਸੋ ਉੱਥੇ ਗੁਰੂ ਜੀ ਨੇ ਜਿੱਥੇ ਮਰਿਆਦਾ ਲਿਖਾਈਆਂ, ਉੱਥੇ ਇਹ ਵੀ ਕਿਹਾ ਕਿ ਮੇਰਾ ਸਿੱਖ ਰੱਖੜੀ ਨਹੀਂ ਬੰਨ੍ਹੇਗਾ, ਕੜੇ ਪਾਏਗਾ, ਇਹ ਲਿਖਤਾਂ ਨੇ। ਅੱਗੇ ਹਜ਼ੂਰ ਲਿਖਵਾ ਰਹੇ ਨੇ ਮੇਰਾ ਸਿੱਖ ਲੋਹੜੀ ਨਹੀਂ ਮਨਾਏਗਾ, ਬਾਕੀ ਦਿਨ ਤਿਉਹਾਰ ਗੁਰੂਆਂ ਦੇ ਠੀਕ ਹੈ। ਅੱਗੇ ਗੁਰੂ ਜੀ ਲਿਖਵਾ ਰਹੇ ਨੇ ਕਿ ਮੇਰਾ ਸਿੱਖ ਦੱਬੇਗਾ ਨਹੀਂ, ਨਾ ਬੱਚੇ ਨੂੰ ਨਾ ਕਿਸੇ ਬਜ਼ੁਰਗ ਨੂੰ, ਸੰਸਕਾਰ ਕਰੇਗਾ, ਦੱਬਣਾ ਨਹੀਂ ਹੈ। ਇਹ ਤਾਂ ਕਈ ਹੁੰਦੇ ਛੋਟਾ ਬੱਚਾ ਚੜ੍ਹਾਈ ਕਰਦੇ ਉਸ ਨੂੰ ਦੱਬ ਦਿੰਦੇ। ਫਿਰ ਸਿੱਖਾਂ ਨੇ ਅਰਜ਼ ਕੀਤੀ, ਮਹਾਰਾਜ ਭਲਾ ਜੇ ਥੋੜ੍ਹੇ ਦਿਨਾਂ ਦਾ, ਗੁਰੂ ਜੀ ਕਹਿੰਦੇ ਭਾਵੇਂ ਇੱਕ ਘੜੀ ਦਾ ਕਿਉਂ ਨਾ ਹੋਵੇ, ਸੰਸਕਾਰ ਕਰਨਾ, ਦੱਬਣਾ ਨਹੀਂ ਹੈ। ਸਾਧ ਸੰਗਤ ਤੇ ਲਿਖਤਾਂ ਨੇ।